ਨੌ ਪੰਦਰਾਂ ਤੇ ਟ੍ਰੇਡ ਕਰਨ ਵਾਸਤੇ ਸਭ ਤੋਂ ਬੈਸਟ ਤਰੀਕਾ, ਨੌ ਪੰਦਰਾਂ ਤੇ ਪੂਰਾ ਦਿਨ ਮਾਰਕੀਟ ਵੇਖਣ ਦੀ ਲੋੜ ਨਹੀਂ ਗੀ। ਪਹਿਲੇ ਘੰਟੇ ਦੇ ਵਿੱਚ ਵਿੱਚ ਪ੍ਰੋਫਿਟ ਕਰਕੇ ਉਸ ਤੋਂ ਬਾਅਦ ਪੂਰਾ ਦਿਨ ਮਾਰਕੀਟ ਵੇਖਣ ਦੀ ਲੋੜ ਨਹੀਂ ਗੀ। ਇਸ ਤਰੀਕੇ ਨੂੰ ਸਮਝਣ ਵਾਸਤੇ ਤੁਹਾਡੀ ਟ੍ਰੈਂਡ ਦੇ ਉੱਤੇ ਪੂਰੀ ਅੰਡਰਸਟੈਂਡਿੰਗ ਹੋਣੀ ਚਾਹੀਦੀ। ਜੇ ਤੁਸੀਂ ਟ੍ਰੈਂਡ ਨੂੰ ਚੰਗੀ ਤਰ੍ਹਾਂ ਸਮਝਦੇ ਜੋ, ਫਿਰ ਤੁਸੀਂ ਇਸ ਤਰੀਕੇ ਦੇ ਵਿੱਚ ਬਹੁਤ ਵਧੀਆ ਐਕੂਰੇਸੀ ਕਰ ਸਕਦੇ ਜੋ। ਬਹੁਤ ਵਧੀਆ ਐਕੂਰੇਸੀ ਦਾ ਮਤਲਬ ਦੇਖੋ ਇਹ ਆ ਕਿ ਸੌ ਪਰਸੈਂਟ ਵਾਲੀ ਗੱਲ ਆ, ਦੇਖੋ ਆਪਾਂ ਇੱਥੇ ਨਹੀਂ ਕਰਾਂਗੇ, ਸੌ ਪਰਸੈਂਟ ਵਾਲੀ ਕੋਈ ਚੀਜ਼ ਨਹੀਂ ਹੁੰਦੀ। ਪਰ ਜਦੋਂ ਤੁਸੀਂ ਕਿਸੇ ਇੱਕ ਤਰੀਕੇ ਤੇ ਲਗਾਤਾਰ ਕੰਮ ਕਰਦੇ ਜੋ, ਇੱਕ ਮਹੀਨਾ, ਦੋ ਮਹੀਨਾ, ਤਿੰਨ ਮਹੀਨਾ, ਛੇ ਮਹੀਨਾ, ਇੱਕ ਸਾਲ ਜਾਂ ਫਿਰ ਕੁਝ ਸਾਲ ਤੱਕ ਕੇਵਲ ਇੱਕੇ ਤਰੀਕੇ ਤੇ ਕੰਮ ਕਰਦੇ ਜੋ, ਸੋ ਫਿਰ ਤੁਸੀਂ ਉਸ ਤਰੀਕੇ ਨੂੰ ਸੌ ਪਰਸੈਂਟ ਤੱਕ ਲਿਜਾ ਵੀ ਸਕਦੇ ਜੋ, ਕੋਈ ਵੱਡੀ ਗੱਲ ਨਹੀਂ ਗੀ, ਕਿਉਂਕਿ ਤੁਸੀਂ ਫਿਰ ਉਹਨੂੰ ਹਰ ਪਹਿਲੂ ਤੋਂ ਜਾਣ ਲੈਂਦੇ ਜੋ ਕਿ ਕਿੱਦਾਂ ਦਾ ਇਹ ਤਰੀਕਾ ਪਰਫੈਕਟ ਹੈ, ਕਿੱਦਾਂ ਦਾ ਇਹ ਤਰੀਕਾ ਵੀਕ ਆ। ਸੋ ਤਰੀਕਾ ਬਹੁਤ ਹੀ ਸਿੰਪਲ ਆ, ਸਰਲ ਆ, ਪ੍ਰੋਫਿਟ ਦੇ ਚਾਂਸ ਇਹਦੇ ਵਿੱਚ ਬਹੁਤ ਜ਼ਿਆਦਾ ਹੈ, ਵੱਡੇ ਪ੍ਰੋਫਿਟਸ ਵੀ ਹੁੰਦੇ ਇਹਦੇ ਵਿੱਚ ਤੇ ਸਟਾਪ ਲਾਸ ਦੇ ਚਾਂਸ ਇਹਦੇ ਵਿੱਚ ਬਹੁਤ ਘੱਟ ਆ। ਸੋ ਤਰੀਕੇ ਨੂੰ ਸਮਝੋ, ਸਿੰਪਲ ਜਿਹਾ ਤਰੀਕਾ। ਦੇਖੋ, ਇੱਕ ਸ਼ਾਰਟ ਵੀਡੀਓ ਵੀ ਪਾਈ ਸੀ ਬਹੁਤ ਦਿਨ ਪਹਿਲਾਂ ਮੈਂ Instagram ਤੇ ਕਿ ਨਿਫਟੀ ਦੇ ਵਿੱਚ ਪਿਛਲੇ ਦਿਨ ਪਿਛਲੇ ਦਿਨ ਜਿਹੜਾ ਆਖਰੀ ਘੰਟਾ ਹੁੰਦਾ ਦੋ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ, ਉਸ ਇੱਕ ਘੰਟੇ ਦੇ ਵਿੱਚ ਜਿਹੜਾ ਟ੍ਰੈਂਡ ਹੁੰਦਾ ਨਾ ਨਿਫਟੀ ਦੇ ਵਿੱਚ, ਅਪ ਟ੍ਰੈਂਡ ਹੋ ਗਿਆ ਜਾਂ ਫਿਰ ਡਾਊਨ ਟ੍ਰੈਂਡ ਹੋ ਗਿਆ, ਜਿਹੜਾ ਵੀ ਟ੍ਰੈਂਡ ਉਹਦੇ ਵਿੱਚ ਰਹਿੰਦਾ ਆ, ਉਸੇ ਟ੍ਰੈਂਡ ਦੇ ਨਾਲ ਅਗਲੇ ਦਿਨ ਪਹਿਲਾ ਮੂਵ ਆਉਂਦਾ ਪਹਿਲੇ ਘੰਟੇ ਦੇ ਵਿੱਚ ਵਿੱਚ। ਜਿੱਦਾਂ ਹੁਣ ਦੇਖੋ ਇੱਥੇ ਤੁਹਾਡੇ ਸਾਹਮਣੇ ਐਗਜ਼ਾਮਪਲ ਆ, ਆ ਵੀਰਵਾਰ ਆ, ਵੀਰਵਾਰ ਦਾ ਕੈਂਡਲ, ਵੀਰਵਾਰ ਦਾ ਢਾਈ ਵਜੇ ਵਾਲਾ ਕੈਂਡਲ ਆ। ਸੋ ਵੀਰਵਾਰ ਕੀ ਹੋਇਆ, ਐਸ ਕੈਂਡਲ ਤੋਂ ਸ਼ੁਰੂ ਹੋ ਜਾਂਦਾ ਦੋ ਵਜੇ। ਹੁਣ ਆ ਤਗੜਾ ਹੈਮਰ ਬਣਿਆ, ਫਿਰ ਉਸ ਤੋਂ ਬਾਅਦ ਦੇਖੋ ਕਿ ਆਖਰੀ ਇੱਕ ਘੰਟੇ ਦੇ ਵਿੱਚ ਕੀ ਹੋਇਆ, ਅਪਸਾਈਡ ਦਾ ਮੂਵਮੈਂਟ ਆਇਆ। ਸੋ ਨਿਫਟੀ ਨੇ ਆਖਰੀ ਇੱਕ ਘੰਟੇ ਦੇ ਵਿੱਚ ਖਤਮ ਹੁੰਦੇ ਹੁੰਦਿਆਂ ਅਪ ਟ੍ਰੈਂਡ ਖਤਮ ਕੀਤਾ। ਸੋ ਇਸੇ ਟ੍ਰੈਂਡ ਨੂੰ ਕੰਟੀਨਿਊ ਕੀਤਾ ਨਿਫਟੀ ਨੇ ਅਗਲੇ ਦਿਨ ਸ਼ੁੱਕਰਵਾਰ। ਇੱਥੇ ਦੇਖੋ ਪਹਿਲੇ ਘੰਟੇ ਦੇ ਵਿੱਚ ਵਿੱਚ ਅਪ ਟ੍ਰੈਂਡ ਰਿਹਾ, ਉੱਤੇ ਗਈ। ਸੋ ਇਹ ਚੀਜ਼ ਜਿਹੜੀ ਚੀਜ਼ ਹੈ ਨਾ, ਇਹ ਹਰ ਇੱਕ ਦਿਨ ਹੁੰਦੀ ਹੈ, ਕੇਵਲ ਇੱਕ ਦਿਨ ਦੀ ਗੱਲ ਨਹੀਂ। ਇਸ ਤੋਂ ਪਿੱਛੇ ਵੀ ਜੇ ਆਪਾਂ ਦੇਖਾਂਗੇ ਹਰ ਇੱਕ ਦਿਨ ਇਹ ਚੀਜ਼ ਹੁੰਦੀ ਹੈ। ਇੱਥੇ ਦੇਖੋ ਆਹ ਬੁੱਧਵਾਰ ਦਾ ਤੁਸੀਂ ਦੇਖਣ ਦੇ ਜੋ ਬੁੱਧਵਾਰ ਅਪ ਟ੍ਰੈਂਡ ਖਤਮ ਕੀਤਾ ਤੇ ਅਗਲੇ ਦਿਨ ਦੇਖੋ ਵੀਰਵਾਰ ਪੂਰਾ ਦਿਨ ਉੱਤੇ ਚਲ ਗਈ। ਆਪਾਂ ਨੂੰ ਪੂਰਾ ਦਿਨ ਨਹੀਂ ਚਾਹੀਦਾ, ਆਪਾਂ ਨੂੰ ਪਹਿਲੇ ਘੰਟੇ ਦਾ ਮੋਮੈਂਟਮ ਹੀ ਚਾਹੀਦਾ, ਪੂਰਾ ਦਿਨ ਦਾ ਨਾ ਦੇਖਿਓ, ਕਿਉਂਕਿ ਪੂਰਾ ਦਿਨ ਵਾਲਾ ਜਿਹੜਾ ਥੋੜ੍ਹਾ ਜਿਹਾ ਰਿਸਕੀ ਆ, ਕਿਉਂਕਿ ਹਰ ਇੱਕ ਦਿਨ ਨਿਫਟੀ ਦੇ ਵਿੱਚ ਜ਼ਿਆਦਾਤਰ ਦੋ ਟ੍ਰੈਂਡ ਹੁੰਦੇ ਆ, ਕਿਸੇ ਕਿਸੇ ਦਿਨ ਇੱਕ ਟ੍ਰੈਂਡ ਹੁੰਦਾ, ਪਰ ਜ਼ਿਆਦਾਤਰ ਦੋ ਟ੍ਰੈਂਡ ਹੁੰਦੇ ਆ। ਸੋ ਇਸ ਕਰਕੇ ਪੂਰਾ ਦਿਨ ਵਾਲਾ ਪਲਾਨ ਨਹੀਂ ਕਰਨਾ, ਆਪਾਂ ਇੱਕ ਘੰਟੇ ਵਾਲਾ ਕਰਨਾ। ਸੋ ਠੀਕ ਹੈ, ਸੋ ਸਿੰਪਲ ਤਰੀਕਾ ਟ੍ਰੈਂਡ ਨੂੰ ਸਮਝ ਲਿਆ। ਹੁਣ ਟ੍ਰੈਂਡ ਨੂੰ ਸਮਝਣ ਦਾ ਵੀ ਇੱਕ ਸਿੰਪਲ ਤਰੀਕਾ ਮੈਂ ਤੁਹਾਨੂੰ ਦੱਸ ਦਿੰਦਾ। ਤੁਸੀਂ ਜਸਟ ਕੈਂਡਲ ਦੇਖੋ, ਜੇ ਦੇਖੋ ਲਾਲ ਕੈਂਡਲ ਵੱਡਾ ਬਣ ਡਿਆ ਹਰੇ ਕੈਂਡਲ ਤੋਂ ਆਖਰੀ ਇੱਕ ਘੰਟੇ ਦੇ ਵਿੱਚ, ਤੇ ਫਿਰ ਇਹਦਾ ਮਤਲਬ ਕੀ ਆ ਕਿ ਨਿਫਟੀ ਡਾਊਨ ਟ੍ਰੈਂਡ ਖਤਮ ਕਰਨ ਡਈ ਆ। ਤੇ ਜੇ ਹਰਾ ਕੈਂਡਲ ਵੱਡਾ ਬਣਾਉਣ ਡਈ ਆ, ਲਾਲ ਕੈਂਡਲ ਛੋਟਾ, ਤੇ ਫਿਰ ਨਿਫਟੀ ਅਪ ਟ੍ਰੈਂਡ ਖਤਮ ਕਰਨ ਡਈ ਆ, ਅਪ ਟ੍ਰੈਂਡ ਦੇ ਵਿੱਚ ਰਹਿ ਕੇ ਕਲੋਜ਼ ਕਰਨ ਡਈ ਉਹ ਦਿਨ। ਸੋ ਹੁਣ ਇੱਥੇ ਦੇਖੋ ਕਿ ਆ ਕਿੱਡਾ ਵੱਡਾ ਕੈਂਡਲ ਹੈ, ਕਿੰਨਾ ਤਕੜਾ ਸਾਈਜ਼ ਇਹਦਾ। ਸੋ ਇਦਾਂ ਦਾ ਜੇ ਕੈਂਡਲ ਆ ਤੇ ਫਿਰ ਉਹ ਕੀ ਸਪਸ਼ਟ ਕਰਦਾ ਕਿ ਇੱਥੇ ਕਲੀਅਰ ਕੱਟ ਅਪ ਟ੍ਰੈਂਡ ਆ, ਸਟਰੋਂਗ ਅਪ ਟ੍ਰੈਂਡ ਆ। ਸੋ ਫਿਰ ਤਾਂ ਡਰਨ ਦੀ ਲੋੜ ਨਹੀਂ ਕਿ ਅਗਲੇ ਦਿਨ ਅੱਖਾਂ ਬੰਦ ਕਰਕੇ ਤੁਸੀਂ ਟ੍ਰੇਡ ਕਰ ਸਕਦੇ ਹੋ।
ਸੋ ਟ੍ਰੇਡ ਕਿਵੇਂ ਕਰਨੀ, ਐਂਟਰੀ ਕਿਵੇਂ ਕਰਨੀ ਆ? ਦੇਖੋ, ਹੁਣ ਜਦੋਂ ਦਿਨ ਖਤਮ ਹੋ ਗਿਆ, ਦਿਨ ਖਤਮ ਹੋ ਗਿਆ ਪਿਛਲੇ ਦਿਨ ਦਾ, ਤੇ ਪਿਛਲੇ ਦਿਨ ਦਾ ਜਿਹੜਾ ਦੇਖੋ ਪਿਛਲੇ ਦਿਨ ਦੀ ਕਲੋਜ਼ਿੰਗ ਤੇ ਪਿਛਲੇ ਦਿਨ ਦਾ ਜਿਹੜਾ ਹਾਈ ਆ, ਇਹ ਦੋਨੋਂ ਇੰਪੋਰਟੈਂਟ ਆ। ਹੁਣ ਅਗਲੇ ਦਿਨ ਜੇ ਤਾਂ ਮੰਨ ਲਓ ਗੈਪ ਅਪ ਓਪਨਿੰਗ ਹੁੰਦੀ ਆ ਤੇ ਉਹਨੂੰ ਵੇਟ ਕਰੋ, ਜਿਵੇਂ ਉਹ ਪਿਛਲੇ ਦਿਨ ਦੇ ਹਾਈ ਨੂੰ ਟੱਚ ਕਰਦੀ ਉੱਥੇ ਤੁਸੀਂ ਬਾਏ ਕਰ ਸਕਦੇ ਜੋ। ਤੇ ਜੇ ਫਲੈਟ ਓਪਨਿੰਗ ਹੁੰਦੀ ਹੈ, ਫਲੈਟ ਓਪਨਿੰਗ ਦਾ ਮਤਲਬ ਇਹ ਕਿ ਜਿੱਥੇ ਦੇਖੋ ਮਾਰਕੀਟ ਬੰਦ ਹੋਈ ਸੀ ਉੱਥੇ ਹੀ ਖੁੱਲਦੀ ਹੈ ਜੀ, ਤੇ ਫਿਰ ਤੁਸੀਂ ਕੀ ਕਰਨਾ ਹੈ? ਫਿਰ ਤੁਸੀਂ ਵੇਟ ਕਰੋ, ਜਿਵੇਂ ਉਹ ਪਿਛਲੇ ਦਿਨ ਦੀ ਕਲੋਜ਼ਿੰਗ ਦੇ ਆਸ-ਪਾਸ ਆਉਂਦੀ ਉਹਨੂੰ ਟੱਚ ਕਰਦੀ ਹੈ, ਉਸੇ ਸਮੇਂ ਤੇ ਤੁਸੀਂ ਉਹਦੇ ਵਿੱਚ ਐਂਟਰੀ ਕਰ ਸਕਦੇ ਜੋ। ਤੇ ਸਟਾਪ ਲਾਸ ਵੀ ਉੱਥੇ ਹੀ, ਜਿੱਥੇ ਤੁਸੀਂ ਐਂਟਰੀ ਕੀਤੀ ਉੱਥੋਂ ਦਸ ਕੁ ਪੁਆਇੰਟ ਥੱਲੇ ਤੁਸੀਂ ਸਟਾਪ ਲਾਸ ਰੱਖ ਸਕਦੇ ਜੋ। ਤੇ ਫਿਰ ਉਸ ਤੋਂ ਬਾਅਦ ਜੇ ਆਪਾਂ ਇਹਦੇ ਵਿੱਚ ਪ੍ਰੋਫਿਟ ਦੀ ਗੱਲ ਕਰੀਏ, ਸੋ ਪ੍ਰੋਫਿਟ ਦੇ ਵਿੱਚ ਪਹਿਲੀ ਕੰਡੀਸ਼ਨ ਇਹ ਕਿ ਪਹਿਲੇ ਘੰਟੇ ਦੇ ਵਿੱਚ ਵਿੱਚ ਜੋ ਵੀ ਪ੍ਰੋਫਿਟ ਤੁਹਾਨੂੰ ਹੋ ਗਿਆ, ਵੱਡਾ ਹੋਇਆ ਛੋਟਾ ਹੋਇਆ, ਪਹਿਲੇ ਘੰਟੇ ਦੇ ਵਿੱਚ ਵਿੱਚ ਲੈ ਕੇ ਤੁਸੀਂ ਨਿਕਲ ਜਾਣਾ ਹੈ, ਜ਼ਿਆਦਾ ਸਮਾਂ ਇਹਦੇ ਵਿੱਚ ਬੈਠੇ ਨਹੀਂ ਰਹਿਣਾ। ਸੋ ਸਭ ਤੋਂ ਬੈਸਟ ਇਹ ਕਿ ਪਹਿਲੇ ਤੁਸੀਂ ਦੋ ਕੈਂਡਲ ਦੇਖ ਲਓ, ਪਹਿਲੇ ਘੰਟੇ ਦੇ ਵਿੱਚ ਪੰਦਰਾਂ ਮਿੰਟ ਦੇ ਦੋ ਕੈਂਡਲ ਤੁਸੀਂ ਦੇਖ ਲਓ, ਦੋਵਾਂ ਕੈਂਡਲਾਂ ਦੇ ਵਿੱਚ ਜਿੰਨਾ ਪ੍ਰੋਫਿਟ ਹੁੰਦਾ, ਪਹਿਲੇ ਕੈਂਡਲ ਨੂੰ ਛੱਡ ਕੇ ਪਹਿਲਾ ਕੈਂਡਲ ਪਾ ਕੇ ਤਿੰਨ ਕੈਂਡਲ ਹੋ ਗਏ, ਸੋ ਤਿੰਨ ਕੈਂਡਲ ਤੁਸੀਂ ਦੇਖ ਲਏ, ਪਹਿਲੇ ਘੰਟੇ ਦੇ ਵਿੱਚ ਵਿੱਚ ਜਿੰਨਾ ਵੀ ਪ੍ਰੋਫਿਟ ਹੋ ਗਿਆ ਲੈ ਕੇ ਨਿਕਲ ਗਿਆ, ਐਗਜ਼ਿਟ ਕਰਤਾ। ਇਹਦੇ ਵਿੱਚ ਰੇਸ਼ੋ ਜਿਹੜਾ ਆਪਾਂ ਜਿਹਦੀ ਗੱਲ ਕਰਦੇ ਹਾਂ ਅਕਸਰ ਇੱਕ is to ਇੱਕ, ਇੱਕ is to, ਸੋ ਉਹ ਇਹਦੇ ਵਿੱਚ ਆਪਾਂ ਅਪਲਾਈ ਨਹੀਂ ਕਰ ਸਕਦੇ। ਪਰ ਇਹ ਆ ਕਿ ਹਰ ਇੱਕ ਦਿਨ ਜਿਹੜਾ ਬੰਦਾ ਟ੍ਰੇਡ ਕਰਨਾ ਚਾਹੁੰਦਾ ਹੈ ਸਾਈਡਵੇਜ਼ ਮਾਰਕੀਟ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਪਹਿਲਾ ਘੰਟਾ ਆ ਉਹਦੇ ਵਿੱਚ ਭਾਵੇਂ ਮਾਰਕੀਟ ਨੇ ਸਾਈਡਵੇਜ਼ ਵੀ ਹੋਣਾ ਹੋਏ ਕਿਸੇ ਦਿਨ, ਉਹਦੇ ਵਿੱਚ ਲਿਕੁਇਡਿਟੀ ਰਹਿੰਦੀ ਹੈ। ਸੋ ਇਹਦੇ ਨਾਲ ਤੁਹਾਨੂੰ ਹਰ ਇੱਕ ਦਿਨ ਟ੍ਰੇਡ ਵੀ ਮਿਲ ਜਾਣਗੇ, ਪ੍ਰੋਫਿਟਸ ਦੇ ਵੀ ਚਾਂਸ ਜ਼ਿਆਦਾ ਆ, ਸਟਾਪ ਲਾਸ ਦੇ ਚਾਂਸ ਘੱਟ ਆ ਤੇ ਪ੍ਰੋਫਿਟਸ ਵੀ ਵੱਡੇ ਹੀ ਇਹਦੇ ਵਿੱਚ ਹੁੰਦੇ ਆ। ਸੋ ਇਹ ਆ। ਤੇ ਬਾਕੀ ਟ੍ਰੈਂਡ ਦਾ ਵੀ ਤੁਹਾਨੂੰ ਦੱਸਤਾ ਕਿ ਸਿੰਪਲ ਤਰੀਕਾ ਕਿਵੇਂ ਸਮਝਣਾ। ਕੈਂਡਲ ਦਾ ਸਾਈਜ਼ ਵੇਖੋ, ਜੇ ਲਾਲ ਕੈਂਡਲ ਦਾ ਸਾਈਜ਼ ਵੱਡਾ ਡਾਊਨ ਟ੍ਰੈਂਡ, ਜੇ ਹਰੇ ਕੈਂਡਲ ਦਾ ਸਾਈਜ਼ ਵੱਡਾ ਅਪ ਟ੍ਰੈਂਡ। ਤੇ ਜੇ ਇੰਨਾ ਤਗੜਾ ਆ ਤੇ ਫਿਰ ਤਾਂ ਕੋਈ ਮਤਲਬ ਕਿ ਸ਼ੱਕ ਨਹੀਂ ਹੈ, ਫਿਰ ਤਾਂ ਕਲੀਅਰ ਕੱਟ ਅਪ ਟ੍ਰੈਂਡ ਆ। ਪਿੱਛੇ ਦਾ ਵੀ ਇੱਕ ਐਗਜ਼ਾਮਪਲ ਤੁਹਾਨੂੰ ਵਿਖਾ ਦਿੰਨੇ ਆ। ਆ ਆ ਤੁਸੀਂ ਦੇਖਿਆ ਆਪਣਾ ਬੁੱਧਵਾਰ ਦਾ, ਫਿਰ ਉਸ ਤੋਂ ਪਿੱਛੇ ਆਪਾਂ ਇੱਕ ਡਾਊਨ ਟ੍ਰੈਂਡ ਦਾ ਐਗਜ਼ਾਮਪਲ ਤੁਹਾਨੂੰ ਦਿਖਾ ਦਈਏ। ਹੁਣ ਇੱਥੇ ਦੇਖੋ, ਆ ਆਪਣਾ ਜਿਹੜੀ ਚੀਜ਼ ਹੋਈ ਹੈ ਨਾ, ਇਹ ਹੋਈ ਸੀ ਮੰਗਲਵਾਰ ਨੂੰ। ਮੰਗਲਵਾਰ ਨੂੰ ਦੋ ਵੱਜ ਕੇ ਪੰਤਾਲੀ ਮਿੰਟ ਤੇ ਪੰਦਰਾਂ ਮਿੰਟ ਦੇ ਕੈਂਡਲ ਨੇ ਇਹ ਚੀਜ਼ ਕੀਤੀ, ਕਿੱਡਾ ਤਗੜਾ ਲਾਲ ਕੈਂਡਲ ਬਣਿਆ ਤੇ ਇਹਨੂੰ ਰਿਜੈਕਸ਼ਨ ਮਿਲਿਆ ਇੱਥੋਂ ਛੱਬੀ ਹਜ਼ਾਰ ਤੋਂ। ਛੱਬੀ ਹਜ਼ਾਰ ਦਾ ਇੱਕ ਸਾਈਕੋਲੋਜੀਕਲ ਲੈਵਲ ਸੀ। ਸੋ ਇੱਕ ਤਗੜਾ ਤੁਸੀਂ ਲਾ ਲਓ ਕਿ ਸ਼ੂਟਿੰਗ ਸਟਾਰ ਹੀ ਬਣ ਗਿਆ ਇੱਕ ਹਿਸਾਬ ਦੇ ਨਾਲ। ਪਰ ਕਿਉਂਕਿ ਇਹਦੀ ਬਾਡੀ ਦੇਖੋ ਬਹੁਤ ਤਗੜੀ ਆ, ਵਿਕ ਜਿਹੜੀ ਆ ਜ਼ਿਆਦਾ ਲੰਬੀ ਨਹੀਂ ਗੀ, ਇਸ ਕਰਕੇ ਸ਼ੂਟਿੰਗ ਸਟਾਰ ਇਹਨੂੰ ਨਹੀਂ ਕਹਿ ਸਕਦੇ, ਪਰ ਇੱਕ ਬੀਰਿਸ਼ ਕੈਂਡਲ ਬਣ ਗਿਆ। ਸੋ ਇਹ ਬੀਰਿਸ਼ ਕੈਂਡਲ ਕੀ ਕਹਿੰਦਾ ਇੱਥੇ? ਡਾਊਨ ਟ੍ਰੈਂਡ ਦੇ ਵਿੱਚ ਨਿਫਟੀ ਨੇ ਖਤਮ ਕੀਤਾ। ਸੋ ਅਗਲੇ ਦਿਨ ਕੀ ਹੋ ਸਕਦਾ? ਅਗਲੇ ਦਿਨ ਨਿਫਟੀ ਥੱਲੇ ਜਾ ਸਕਦੀ ਪਹਿਲੇ ਘੰਟੇ ਦੇ ਵਿੱਚ। ਇਹੋ ਚੀਜ਼ ਹੋਈ, ਅਗਲੇ ਦਿਨ ਨਿਫਟੀ ਗੈਪ ਡਾਊਨ ਓਪਨਿੰਗ ਹੋਈ ਤੇ ਜਿਵੇਂ ਕਲੋਜ਼ਿੰਗ ਦੇ ਲਾਗੇ ਆਈ ਤੇ ਉਸ ਤੋਂ ਬਾਅਦ ਫਿਰ ਥੱਲੇ ਜਾਣਾ ਸ਼ੁਰੂ ਕਰਤਾ। ਸੋ ਇਹ ਜਿਹੜੀ ਚੀਜ਼ ਹੈ ਹਰ ਇੱਕ ਦਿਨ ਹੁੰਦੀ ਆ। ਸੋ ਬਹੁਤ ਵਧੀਆ ਤਰੀਕਾ ਤੇ ਬਸ ਇਹ ਹੈ ਕਿ ਟ੍ਰੈਂਡ ਨੂੰ ਸਮਝਣਾ ਸਿੱਖ ਲਓ ਵੇਖਣਾ ਕਿ ਪਿਛਲੇ ਦਿਨ ਨਿਫਟੀ ਨੇ ਕੀ ਖਤਮ ਕੀਤਾ ਹੈ, ਅਪ ਟ੍ਰੈਂਡ ਖਤਮ ਕੀਤਾ ਜਾਂ ਫਿਰ ਡਾਊਨ ਟ੍ਰੈਂਡ ਖਤਮ ਕੀਤਾ, ਤੇ ਉਸੇ ਟ੍ਰੈਂਡ ਦੇ ਨਾਲ ਅਗਲੇ ਦਿਨ ਪਹਿਲੇ ਘੰਟੇ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਮੂਵਮੈਂਟ ਆਉਂਦਾ। ਜੇ ਪਿਛਲੇ ਦਿਨ ਅਪ ਟ੍ਰੈਂਡ ਖਤਮ ਕੀਤਾ ਤੇ ਅਗਲੇ ਦਿਨ ਪਹਿਲੇ ਘੰਟੇ 'ਚ ਅਪਸਾਈਡ ਦਾ ਮੂਵਮੈਂਟ ਆਊਗਾ। ਜੇ ਪਿਛਲੇ ਦਿਨ ਡਾਊਨ ਟ੍ਰੈਂਡ ਖਤਮ ਕੀਤਾ ਤੇ ਅਗਲੇ ਦਿਨ ਪਹਿਲੇ ਘੰਟੇ ਦੇ ਵਿੱਚ ਡਾਊਨ ਸਾਈਡ ਦਾ ਮੂਵਮੈਂਟ ਆਊਗਾ। ਤੇ ਚਲੋ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।